ਜੀ ਗੁੱਡ ਆਫਟਰਨੂੰ ਟੂ ਆਲ ਆਫ ਯੂ ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਇਹ ਇਸ ਸੰਦਰਭ ਵਿੱਚ ਰੱਖੀ ਗਈ ਹੈ ਕਿ ਥਰਡ ਏਰੀਆ 'ਚ ਇੱਕ ਪਿੰਡ ਪੈਂਦਾ ਹੈ ਤੋਲੇ ਮਾਜਰਾ ਇੱਥੇ 3 4 ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2:30 ਵਜੇ ਇੱਕ ਘਰ ਦੇ ਉੱਪਰ 8 ਤੋਂ 9 ਰਾਉਂਡ ਜਿਹੜੇ ਆ ਫਾਇਰ ਕੀਤੇ ਗਏ ਸੀ ਜਿਹੜੇ ਉਹਨਾਂ ਦੇ ਘਰ ਦੇ ਵੀ ਲੱਗੇ ਉਹਦੇ ਗੇਟ ਇੱਕ ਗੱਡੀ ਫੋਰਚੂਨਰ ਖੜੀ ਸੀ ਉਹਦੇ 'ਚ ਵੀ ਫਾਇਰ ਲੱਗੇ ਸੀਗੇ ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ ਇਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ ਚ ਰਹਿੰਦਾ ਤਾਂ ਇਹਦੇ ਚ ਜਿਹੜੀ ਜਦੋਂ ਤੈਕੀਕਾਰਤ ਸ਼ੁਰੂ ਕੀਤੀ ਗਈ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਇਹ ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟ੍ਰੇਸ ਕਰਦੇ ਰਹੇ ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ ਇੱਕ ਬੰਦਾ ਇਹਨਾਂ ਚ ਹੈਗਾ ਜੀ ਸੁਖਮਨਦੀਪ ਸਿੰਘ ਸਰੂਪ ਸਿੰਘ ਇੱਕ ਅਭਿਸ਼ੇਕ ਤੇ ਇੱਕ ਫਰਬਜੀਤ ਸਿੰਘ ਇਹ ਚਾਰੋਂ ਬੰਦੇ ਮਾਝੇ ਏਰੀਆ ਦੇ ਮਜੀਠੇ ਆਪਣਾਮਰ ਸੰਧਿਆਤੀ ਦੇ ਰਹਿਣ ਵਾਲੇ ਨੇ ਜੀ ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ ਏਕਮ ਸੰਧੂ ਨਾਮ ਦਾ ਬੰਦਾ ਹੈ ਇਹਦਾ ਪਿੰਡ ਪੰਡੋਰੀ ਵੜੈਚ ਹੈ ਮਜੀਠੇ ਦਾ ਤੇ ਹਾਲੇ ਫਰਾਂਸ ਚ ਰਹਿੰਦਾ ਹੈਗਾ ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ ਸੁਖਮਨਦੀਪ ਨਾਲ ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ OTT ਪਲੇਟਫਾਰਮਸ ਤੇ ਕੰਮ ਹੈਗਾ ਯੂਟਿਊਬਰ ਨੇ ਪੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ ਫਿਰ ਆਪਾਂ ਇਹਨਾਂ ਤੋਂ ਐਕਸਟਰੈਕਸ਼ਨ ਮੰਗਾਂਗੇ ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ ਇਹਨਾਂ ਕੋਲੋਂ ਇੱਕ ਸਾਨੂੰ 34 ਦਾ ਵੈਪਨ ਦੇ ਚਾਰ ਰਾਉਂਡ ਮਿਲੇ ਹੈਗੇ ਆ ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ ਇਹਨੂੰ ਇਹਨਾਂ ਨੇ ਥੋੜੀ ਦੂਰ ਬੁਲਾ ਲਿਆ ਸੀ ਮੌਕੇ ਤੋਂ ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ ਇਹਨੇ ਇਹ ਮੇਨ ਸ਼ੂਟਰ ਹੈ ਜੀ ਇਹਨੇ ਇਸ ਘਰ ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਤੇ ਉੱਥੇ तकरीबन ਸਾਨੂੰ ਮੌਕੇ ਤੋਂ 7 ਖੋਲ ਇਹਨਾਂ ਤੋਂ ਬਰਾਮਦ ਹੋਏ ਸੀ ਉਸ ਟਾਈਮ ਤੇ ਇਹ ਹੁਣ ਤਾਂ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ ਜਿਹੜੀ ਕੀ ਨੇ ਨਾ ਦੀ ਤੁਹਾਨੂੰ ਬੈਕਗਰਾਉਂਡ ਤੋਂ ਕੀ ਅਪਡੇਟ ਹੋ ਆ ਜੀ ਨਹੀਂ ਹਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗਰਾਉਂਡ ਤਾਂ ਹੀ ਅਸੀਂ ਪਤਾ ਕਰ ਰਹੇ ਆ ਜੀ ਕੋਈ ਜ਼ਿਆਦਾ ਹਲੇ ਇਹਨੇ ਮਤਲਬ ਗਰੀਬ ਟਾਈਪ ਬੰਦੇ ਨੇ ਨਸ਼ੇ ਦੇ ਵੀ ਆਦੀ ਨੇ ਤੇਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਕੰਸੰਦੂ ਤੇ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਪ੍ਰੈਜ਼ੀਡੈਂਟ ਕਿੰਨੇ ਵਲੋਂ ਪ੍ਰੈਜ਼ੀਡੈਂਟ ਦੇ ਰੈਕੀ ਵੀ ਜਿਹੜੀ ਹੈ ਜੀ ਤੁਸੀਂ ਕਿਹੜੀ ਰੈਕੀ ਵੀ ਕੀਤੀ ਗਈ ਕਰ ਲੈਣੀ ਹੈ ਜੀ ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚ ਤੇ ਇਹਨਾਂ ਨੇ ਹਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਸਾਨੂੰ ਸੀਰੀਅਸਲੀ ਲਊਗਾ ਬੰਦਾ ਜੀ ਨੇ ਜਿਹਨੇ ਜਿਹੜੀ ਕੰਪਨੀ ਹੈ ਤੇ ਜਿਹੜੇ ਫੋਨ ਬੰਦੇ ਆਪਸ ਵਿੱਚ ਦੋਸਤ ਸੀ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਕਮ ਸੰਧੂ ਨਾਮ ਦੇ ਉਹ ਵੈਪਨ ਸਰ ਵੈਪਨ ਕਿੱਥੋਂ ਦੀ ਲੱਗਦੇ ਸੀਗਾ ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ ਮਾਡਲ ਸਪਰਿੰਡਈ ਹੈ ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਰੱਖ ਜਾਂਦੇ ਨੇ ਉੱਥੇ ਫਿਰ ਇੱਕ ਬੰਦਾ ਉਹਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ ਜਿਹੜਾ ਬਾਹਰਲਾ ਬੰਦਾ ਕਦੋਂ ਬੋਲਦੇ ਨਹੀਂ ਨਹੀਂ ਮੈਨੂੰ ਲੱਗਦਾ ਨਹੀਂ ਰਿਹਾ ਜੀ ਮੇਬੀ ਜੇ ਹੋਇਆ ਤਾਂ ਨਿਕਲ ਜਾਊਗਾ ਉਹਦੀ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਿਆ ਨਹੀਂ ਗੱਡੀ ਗੱਡੀ ਹੈ ਨਾ ਜੋ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ ਸਰ ਇਹ ਰੇਟਿੰਗ ਇਹਨਾਂ ਤੋਂ ਚੱਲ ਰਹੀ ਸੀ ਤੇ ਕੋਈ ਕਾਲ ਮਗਰਾ ਪਹਿਲਾਂ ਕੋਈ ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ ਰੈਕੀ ਜਿਹੜੀ ਹੈਗੀ ਉਹ 4 ਤੋਂ 5 ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਕੋਈ ਹਲੇ ਮੰਗੀ ਨਹੀਂ ਗਈ ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਇਹ ਪਹਿਲਾਂ ਤੋਂ ਹੀ ਕੇਸ ਹੈਗੇ ਨੇ ਨਹੀਂ ਇਹਨਾਂ ਦੇ ਹਲੇ ਕੋਈ ਇਨ ਪਰਟੀਕੂਲਰ ਕੇਸ ਨਹੀਂ ਦਾਟੀ ਇਹ ਉਮਰੇ ਸਾਰੇ ਦੀ 24 25 26 ਸੀ ਰੇਂਜ ਚ ਹੈਗੇ ਨੇ ਸਾਰੇ ਬੰਦੇ ਸਰ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਸਰ ਕਿ ਇਹ ਸਾਰੇ ਮਜੀਠਾ ਦੇ ਹੀ ਰਹਿਣ ਵਾਲੇ ਹੈ ਅਪੇ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਨਹੀਂ ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ ਸਾਰੇ ਉਧਰ ਦੇ ਹੀ ਰਹਿਣ ਵਾਲੇ ਆ ਬਾਹਰੋਂ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਐਸਏਓ ਦਾ ਘਰ ਹੈਗਾ ਜਾ ਕੇ ਦੇਖ ਕੇ ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ 5 ਤੋਂ 6 ਦਿਨ ਪਹਿਲਾਂ ਤੋਂ ਆ ਕੇ ਉੱਥੇ ਰੈਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ ਸ਼੍ਰੀ ਕੰਪਨੀ ਵੀ ਰੰਗ ਕਰ ਦੱਸਦੇ ਉਹ ਡਿਵਿਡੈਂਡ ਨਹੀਂ ਆਈ ਜੀ ਮੈਨੂੰ ਨਹੀਂ ਆਇਆ ਦੇਖ ਲੈ ਮੇਰੀ ਜੇ ਹੋਊਗਾ ਕੋਈ ਉਹ ਕਰ ਰਿਹਾ ਇਹ ਤਾਂ ਪੰਡੋ ਨੇ ਕਿਸੇ ਬੁਲਤਾਨ ਦੀ ਇਨਵੈਸਟੀਗੇਸ਼ਨ ਤੇ ਪਹੁੰਚਾਇਆ ਹੋਵੇ ਹੋਰ ਵੀ ਲੋਕ ਟਾਰਗੇਟ